ਅੱਜ ਆਪਾਂ ਮੱਕੀ ਦੇ ਸਵੀਟ ਕੌਰਨ ਬਣਾਉਣੇ ਫਰੋਜ਼ਨ ਵਾਲੇ, ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਆਓ ਆਪਾਂ ਛੱਲੀਆਂ ਨੂੰ ਛਿੱਲ ਕੇ ਪਹਿਲਾਂ ਇਹਨਾਂ ਦੇ ਦਾਣੇ ਕੱਢ ਲਾਂਗੇ। ਇਹਦੇ ਛਿਲਕੇ ਲਾਹ ਕੇ ਇਹਨਾਂ ਦੇ ਸਾਰੇ ਦਾਣੇ ਜਿਹੜੇ ਆਪਾਂ ਘੇਰ ਲੈਣੀ ਛੱਲੀ ਦੇ। ਇਸ ਤਰ੍ਹਾਂ ਸਾਈਡ ਤੋਂ ਥੋੜ੍ਹੇ ਥੋੜ੍ਹੇ ਦਾਣੇ ਲਾਹ ਕੇ ਆਪਾਂ ਇੱਕ ਲਾਈਨ ਜਾਂ ਦੋ ਲਾਈਨਾਂ ਵਿਹਲੀਆਂ ਕਰ ਲੈਣੀਆਂ। ਉਸ ਤੋਂ ਬਾਅਦ ਬਹੁਤ ਸੌਖੀ ਛੱਲੇ ਦੇ ਦਾਣੇ ਕੱਢੇ ਜਾਂਦੇ ਆ। ਜੇ ਇਸ ਤਰ੍ਹਾਂ ਨਹੀਂ ਸੈੱਟ ਆਉਂਦਾ ਤਾਂ ਕਰਦ ਨਾਲ ਇੱਕ ਲਾਈਨ ਨੂੰ ਆਪਾਂ ਕੱਟ ਕਰ ਸਕਦੇ ਦੋਨੇ ਪਾਸੇ ਤੋਂ। ਜਦੋਂ ਇੱਕ ਲਾਈਨ ਨਿਕਲ ਗਈ, ਫਿਰ ਬਾਅਦ 'ਚ ਸਾਰੀ ਸੌਖੀ ਜਿਹੜੇ ਦਾਣੇ ਕੱਢੇ ਜਾਣੇ। ਇਸ ਤਰ੍ਹਾਂ ਕਰਕੇ ਆਪਾਂ ਦੋ ਲਾਈਨਾਂ ਕੱਢ ਕੇ ਫਿਰ ਸੌਖੇ ਤਰੀਕੇ ਨਾਲ ਘੇਰੀ ਜਾਂਦੀ ਛੱਲੀ। ਇਸ ਤਰ੍ਹਾਂ ਬਹੁਤ ਆਸਾਨ ਤਰੀਕੇ ਨਾਲ ਦਾਣੇ ਕੱਢੇ ਜਾਂਦੇ ਆ। ਜਾਂ ਇਹਨੂੰ ਵਿਚਾਲੋਂ ਤੋੜ ਕੇ ਵੀ ਆਪਾਂ ਕੱਢ ਸਕਦੇ ਹਾਂ। ਵਿਚਾਲੋਂ ਤੋੜ ਕੇ ਇਸ ਤਰ੍ਹਾਂ ਆਪਾਂ ਦਾਣੇ ਕੱਢ ਸਕਦੇ ਹਾਂ। ਇਸ ਤਰ੍ਹਾਂ ਆਪਾਂ ਦਾਣੇ ਕੱਢ ਕੇ ਪਹਿਲਾਂ ਵਾਸ਼ ਕਰਕੇ ਰੱਖ ਲਏ ਆ। ਹੁਣ ਉਹਨਾਂ ਨੂੰ ਆਪਾਂ ਪਾਣੀ ਵਿੱਚ ਪਾ ਕੇ ਬੋਇਲ ਕਰਾਂਗੇ। ਸਟੋਰ ਕਰਨ ਵਾਸਤੇ ਜਿਹੜੇ ਸਵੀਟ ਕੌਰਨ ਹੈ, ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦੇ ਆ। ਹੁਣ ਆਪਾਂ ਦਾਣਿਆਂ ਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਇਹਨਾਂ ਨੂੰ, ਵਾਲ ਵਗੈਰਾ ਕੱਢ ਤੇ ਸਾਰੇ। ਹੁਣ ਆਪਾਂ 2-3 ਲੀਟਰ ਪਾਣੀ ਧਰਾਂਗੇ ਵਿੱਚ ਇਹਦੇ। ਤੇ ਪਾਣੀ ਗਰਮ ਹੋ ਜਾਵੇ ਤੇ ਵਿੱਚ ਸਵੀਟ ਕੌਰਨ ਪਾ ਦੇਣੇ ਆ। ਤਾਂ ਇਹਨਾਂ ਨੂੰ ਆਪਾਂ ਕੁਛ ਦੇਰ ਬਾਅਦ ਰਿਝਾਵਾਂਗੇ। ਜਦੋਂ ਇਹ 'ਚ ਇੱਕ ਚਮਚ ਨਮਕ ਦਾ ਪਾਵਾਂਗੇ ਆਪਾਂ।
ਇਹਦੇ ਨਾਲ ਹੀ ਬਹੁਤ ਵਧੀਆ ਬਣ ਜਾਂਦੇ ਪੱਕ ਕੇ, ਨਾਲੇ ਖਰਾਬ ਨਹੀਂ ਹੁੰਦੇ। ਹੁਣ ਆਪਣੇ ਸਵੀਟ ਕੌਰਨ ਪੂਰੇ ਰਿੱਝ ਰਹੇ ਹੈ। ਜਦੋਂ ਇਹ ਚੰਗੀ ਤਰ੍ਹਾਂ ਪੱਕ ਗਏ ਤੇ ਸਾਰੇ ਉੱਪਰ ਆ ਜਾਣਗੇ। ਇਹ ਆਪਾਂ ਦੇਸੀ ਛੱਲੀਆਂ ਦੀ ਸਵੀਟ ਕੌਰਨ ਬਣਾਉਣੇ ਆ। ਜਿਹੜੇ ਅਮੈਰੀਕਨ ਛੱਲੀਆਂ ਨੇ, ਉਹਨਾਂ ਦੇ ਸਵੀਟ ਕੌਰਨ ਥੋੜ੍ਹੇ ਸੋਫਟ ਜ਼ਿਆਦਾ ਹੁੰਦੇ, ਉਹ ਜਲਦੀ ਬਣ ਜਾਂਦੇ ਆ। ਜੇਕਰ ਜ਼ਿਆਦਾ ਛੱਲੀ ਪੱਕੀ ਹੋਈ ਹੈ ਤਾਂ ਆਪਾਂ ਥੋੜ੍ਹਾ ਵੱਧ ਰਿਝਾ ਸਕਦੇ ਹਾਂ। ਇਹਦੇ 'ਚ ਆਪਾਂ ਇੱਕ ਚਮਚਾ ਖੰਡ ਦਾ ਵੀ ਪਾਵਾਂਗੇ ਤਾਂ ਜੋ ਇਹਨਾਂ ਦੀ ਸਵੀਟਨੈਸ ਬਣੀ ਰਹੇ। ਜਦੋਂ ਸਵੀਟ ਕੌਰਨ ਬਣ ਗਏ ਆਪਣੇ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਠੰਡੇ ਪਾਣੀ ਵਿੱਚ ਪਾਵਾਂਗੇ, ਚਿਲਡ ਵਾਟਰ ਦੇ ਵਿੱਚ। ਇੱਕ ਡੋਂਗੇ ਵਿੱਚ ਆਪਾਂ ਬਰਫ਼ ਪਾ ਕੇ ਠੰਡਾ ਪਾਣੀ ਕਰ ਲੈਣਾ। ਹੁਣ ਖੰਡ ਪਾਤੀ ਇੱਕ ਚਮਚਾ ਦੇ ਵਿੱਚ ਆਪਾਂ। ਇਹ ਪ੍ਰੀਜ਼ਰਵੇਟਿਵ ਦਾ ਕੰਮ ਕਰਦੇ ਵਿੱਚ, ਇਹਦੇ ਨਾਲ ਖਰਾਬ ਨਹੀਂ ਹੁੰਦੇ ਜਲਦੀ। ਹੁਣ ਸਵੀਟ ਕੌਰਨ ਤਿਆਰ ਹੋ ਗਏ ਹੈ, ਬੋਇਲ ਹੋ ਗਏ ਚੰਗੀ ਤਰ੍ਹਾਂ। ਹੁਣ ਇਹਨਾਂ ਨੂੰ ਠੰਡੇ ਪਾਣੀ 'ਚ ਪਾਵਾਂਗੇ ਆਪਾਂ ਕੱਢ ਕੇ। ਹੁਣ ਇਹਨਾਂ ਨੂੰ ਗਰਮ ਪਾਣੀ 'ਚੋਂ ਕੱਢ ਲਿਆ ਆਪਾਂ, ਚਿਲਡ ਵਾਟਰ ਦੇ ਵਿੱਚ ਪਾਵਾਂਗੇ ਤਾਂ ਜੋ ਇਹਨਾਂ ਦਾ ਕੁਕਿੰਗ ਦਾ ਪ੍ਰੋਸੈਸ ਹੈ ਰੁਕ ਜਾਵੇ ਅਤੇ ਇਹ ਜਲਦੀ ਠੰਡੇ ਹੋ ਜਾਣ। ਜਦੋਂ ਦਾਣੇ ਠੰਡੇ ਹੋ ਗਏ, ਫਿਰ ਇਹਨਾਂ ਨੂੰ ਆਪਾਂ ਕੱਢ ਕੇ ਛਾਨਣੀ ਦੇ ਵਿੱਚ ਕੱਢ ਕੇ ਰੱਖ ਦਾਂਗੇ, ਸਾਰਾ ਪਾਣੀ ਬਾਹਰ ਨਿਕਲ ਜਾਏਗਾ। ਉਸ ਤੋਂ ਬਾਅਦ ਜਦੋਂ ਸਾਰੀ ਇਹਨਾਂ ਦੀ ਮੋਇਸਚਰਾਈਜ਼ਰ ਨਿਕਲ ਗਿਆ, ਫਿਰ ਆਪਾਂ ਇਹਨਾਂ ਨੂੰ ਪੌਣੇ 'ਤੇ ਵੀ ਖਿਲਾਰ ਸਕਦੇ ਥੋੜ੍ਹੀ ਦੇਰ ਲਈ। ਹੁਣ ਇਹਨਾਂ ਦਾ ਪਾਣੀ ਕੱਢ ਕੇ ਆਪਾਂ ਝਾਰਨੀ 'ਚ ਰੱਖ ਦਿਆਂਗੇ। ਤਾਂ ਜੋ ਇਹਨਾਂ ਦਾ ਸਾਰਾ ਪਾਣੀ ਨਿਕਲ ਸਕੇ ਬਾਹਰ।
ਇਹਨਾਂ ਨੂੰ ਪੱਖੇ ਥੱਲੇ ਹੀ ਰੱਖ ਸਕਦੇ ਹਾਂ ਜਲਦੀ, ਤਾਂ ਜੋ ਡਰਾਈ ਹੋ ਜਾਣ। ਜਦੋਂ ਸਾਰਾ ਪਾਣੀ ਨਿਕਲ ਗਿਆ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪੌਣੇ 'ਤੇ ਖਿਲਾਰ ਕੇ ਚੰਗੀ ਤਰ੍ਹਾਂ ਫਰੈਸ਼ ਕਰਕੇ ਫਿਰ ਪੈਕ ਕਰ ਸਕਦੇ ਹਾਂ। ਇਹਨਾਂ ਨੂੰ ਆਪਾਂ ਏਅਰ ਟਾਈਟ ਕੰਟੇਨਰ ਵਿੱਚ ਵੀ ਪਾ ਕੇ ਰੱਖ ਸਕਦੇ ਹਾਂ ਔਰ ਜਿਪ ਲੋਕ ਲਿਫਾਫਿਆਂ 'ਚ ਵੀ ਪਾ ਕੇ ਰੱਖ ਸਕਦੇ ਹਾਂ। ਜੇਕਰ ਆਪਣੇ ਕੋਲ ਦੂਸਰਾ ਲਿਫਾਫਾ ਹੈ ਤਾਂ ਉਹਦੇ ਵਿੱਚ ਆਪਾਂ ਪਾ ਕੇ ਉੱਪਰ ਰਬੜ ਵਗੈਰਾ ਪਾ ਕੇ, ਕਿਉਂਕਿ ਇਹਨਾਂ 'ਚ ਬਿਲਕੁਲ ਹਵਾ ਨਹੀਂ ਹੋਣੀ ਚਾਹੀਦੀ। ਹੁਣ ਆਪਾਂ ਇਹਨਾਂ ਨੂੰ ਪੋਲੀਥੀਨ ਦੇ ਵਿੱਚ ਪਾ ਕੇ ਤੇ ਫਰੀਜ਼ਰ ਦੇ ਵਿੱਚ ਰੱਖਣਾ ਇਹਨਾਂ ਨੂੰ। ਹੁਣ ਚੰਗੀ ਤਰ੍ਹਾਂ ਸੈੱਟ ਕਰਕੇ ਵਿੱਚੋਂ ਸਾਰੀ ਹਵਾ ਕੱਢ ਕੇ ਫਿਰ ਆਪਾਂ ਪੋਲੀਥੀਨ ਨੂੰ ਮੂਹਰੋਂ ਬੰਦ ਕਰ ਸਕਦੇ ਹਾਂ ਰਬੜ ਚੜ੍ਹਾ ਕੇ ਜਾਂ ਕਿਸੇ ਹੋਰ ਚੀਜ਼ ਨਾਲ। ਹੁਣ ਆਪਣੇ ਸਵੀਟ ਕੋਰਨ ਬਣ ਕੇ ਤਿਆਰ ਹੋ ਗਏ ਨੇ, ਬਿਲਕੁਲ ਰੈਡੀ ਸਟੋਰ ਕਰਨ ਵਾਸਤੇ। ਤੇ ਇਹਨਾਂ ਨੂੰ ਆਪਾਂ ਫਰੀਜ਼ਰ ਦੇ ਵਿੱਚ ਰੱਖਾਂਗੇ। ਜਦੋਂ ਵੀ ਆਪਾਂ ਕਿਸੇ ਡਿਸ਼ ਵਿੱਚ ਪਾਣੇ ਹੈ ਤਾਂ ਇਹਨਾਂ ਨੂੰ ਪਹਿਲਾਂ ਕੱਢ ਕੇ ਗਰਮ ਪਾਣੀ ਵਿੱਚ ਪਾ ਲੈਣਾ ਤਾਂ ਜੋ ਵਧੀਆ ਫਰੈਸ਼ ਫੀਲ ਹੋਣ। ਤੇ ਇਸ ਤਰ੍ਹਾਂ ਆਪਾਂ ਸਵੀਟ ਕੋਰਨ ਨੂੰ ਰੱਖ ਸਕਦੇ ਹਾਂ ਜਦੋਂ ਨਹੀਂ ਸੀਜ਼ਨ ਹੁੰਦਾ।